ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, on air ਦੇਖ ਰਹੇ ਹੋ ਤੁਸੀਂ। ਤਾਂ ਜਨਵਰੀ ਦਾ ਮਹੀਨਾ ਜਿਹੜਾ ਚੜ੍ਹ ਚੁੱਕਿਆ ਹੈ, ਠੰਡ ਜਿਹੜੀ ਵਧਣੀ ਸ਼ੁਰੂ ਹੋ ਚੁੱਕੀ ਹੈ। ਮੌਸਮ ਦਾ ਹਾਲ ਤੁਹਾਨੂੰ ਦਿਖਾਉਂਦੇ ਹਾਂ। ਧੁੰਦ ਤੁਸੀਂ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ, ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ, ਵਿਜ਼ਿਬਿਲਟੀ ਘਟਣੀ ਸ਼ੁਰੂ ਹੋ ਚੁੱਕੀ ਹੈ। ਤਾਂ ਦਿਮਾਗਾਂ ਦੇ ਵਿੱਚ ਇੱਕ ਹੀ ਸਵਾਲ ਹੈ ਕਿ ਜਨਵਰੀ ਦੇ ਮਹੀਨੇ ਦੇ ਵਿੱਚ ਠੰਡ ਦਾ ਕੀ ਹਾਲ ਰਹਿਣ ਵਾਲਾ ਹੈ, ਕਿਉਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਅਸੀਂ ਦੇਖਿਆ, ਦਸੰਬਰ ਦੇ ਲਾਸਟ ਦਿਨਾਂ ਦੇ ਵਿੱਚ ਦੇਖਿਆ, ਜਨਵਰੀ ਦੇ ਸ਼ੁਰੂਆਤੀ ਦਿਨ ਵੀ ਦੱਸ ਰਹੇ ਨੇ ਕਿ ਜਿਹੜੀ ਠੰਡ ਬਹੁਤ ਜ਼ਿਆਦਾ ਹੈ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਨਵਰੀ ਦੇ ਮਹੀਨੇ ਜਿਹੜੀ ਠੰਡ ਹੈ ਉਹ ਬਹੁਤ ਜ਼ਿਆਦਾ ਪੈਣ ਵਾਲੀ ਹੈ। ਤਾਂ ਤੁਹਾਡੇ ਨਾਲ ਜਨਵਰੀ ਦੇ ਮਹੀਨੇ ਦੇ ਵਿੱਚ ਠੰਡ ਦਾ ਕੀ ਹਾਲ ਰਹਿਣ ਵਾਲਾ, ਉਸ ਨੂੰ ਲੈ ਕੇ ਜਿਹੜੀ ਜਾਣਕਾਰੀ ਅੱਜ ਸਾਂਝੀ ਕਰਾਂਗੇ। ਤਾਂ ਦੱਸ ਦਈਏ ਕਿ ਜਨਵਰੀ ਦੇ ਵਿੱਚ ਜਿਹੜੀ ਠੰਡ ਹੈ ਉਹ ਵਾਕਈ ਜਿਹੜੀ ਜ਼ਿਆਦਾ ਰਹਿਣ ਵਾਲੀ ਹੈ। ਤਾਂ 7 ਜਨਵਰੀ ਤੱਕ ਤਾਂ ਜਿਹੜੀ ਕਿ ਹਿਮਾਚਲ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਵੇਗੀ, ਜਿਸ ਦੇ ਕਾਰਨ ਜਿਹੜੀ ਠੰਡ ਹੈ ਉਹ ਵੱਧ ਜਾਵੇਗੀ। ਤਾਂ ਦੱਸ ਦਈਏ ਕਿ ਨਵੇਂ ਸਾਲ ਦੇ ਪਹਿਲੇ ਦਿਨ ਹੀ ਹਿਮਾਚਲ, ਪੰਜਾਬ ਤੇ ਹਰਿਆਣਾ ਠੰਡ ਦੀ ਲਪੇਟ ਦੇ ਵਿੱਚ ਰਹੇ ਨੇ। ਤਾਂ ਬੁੱਧਵਾਰ ਨੂੰ ਹਿਮਾਚਲ ਦੇ 6 ਸ਼ਹਿਰਾਂ 'ਚ ਰਾਤ ਦਾ ਤਾਪਮਾਨ 0 ਡਿਗਰੀ ਤੋਂ ਹੇਠਾਂ ਦਰਜ ਕੀਤਾ ਗਿਆ ਹੈ। ਹੁਣ ਇੱਕ ਹਫ਼ਤੇ ਦੌਰਾਨ ਸੂਬੇ ਦੇ ਪਹਾੜਾਂ ਵਿੱਚ ਬਰਫ਼ਬਾਰੀ ਅਤੇ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਤਾਪਮਾਨ ਦੇ ਵਿੱਚ 3 ਤੋਂ 5 ਡਿਗਰੀ ਸੈਲਸੀਅਸ ਦੀ ਗਿਰਾਵਟ ਆ ਸਕਦੀ ਹੈ। ਪੰਜਾਬ ਤੇ ਬਠਿੰਡਾ ਵਿੱਚ ਵੀ ਬੁੱਧਵਾਰ ਨੂੰ ਰਾਤ ਨੂੰ ਤਾਪਮਾਨ ਜਿਹੜਾ ਉਹ 5 ਡਿਗਰੀ ਦਰਜ ਕੀਤਾ ਗਿਆ। ਹਰਿਆਣਾ ਦੇ ਬਾਲਸਮੰਦ ਹਿਸਾਰ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਹੈ ਉਹ 10.1 ਦਰਜ ਕੀਤਾ ਗਿਆ। ਤਾਂ ਸਭ ਤੋਂ ਘੱਟ ਜਿਹੜਾ ਤਾਪਮਾਨ ਹੈ ਉਹ ਸਿਰਸਾ ਦੇ ਵਿੱਚ ਦਰਜ ਕੀਤਾ ਗਿਆ, ਜਿਹੜਾ ਕਿ 3.6 ਡਿਗਰੀ ਦਰਜ ਕੀਤਾ ਗਿਆ। ਤਾਂ ਪੰਜਾਬ 'ਚ ਦਸੰਬਰ ਦੇ ਆਖਰੀ ਹਫ਼ਤੇ ਹੋਈ ਬਾਰਿਸ਼ ਨੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ। IMD ਦੇ ਅਨੁਸਾਰ ਦਸੰਬਰ 2024 ਦੇ ਆਖਰੀ ਹਫ਼ਤੇ ਵਿੱਚ 24.7 ਮਿਲੀਮੀਟਰ ਬਾਰਿਸ਼ 2019 ਤੋਂ ਬਾਅਦ ਸਭ ਤੋਂ ਵੱਧ ਹੈ, ਜਦੋਂ ਕਿ 24 ਸਾਲਾਂ ਬਾਅਦ ਦੂਜੀ ਵਾਰ ਦੇਖਿਆ ਗਿਆ ਹੈ ਕਿ ਇਹ ਬਾਰਿਸ਼ ਆਮ ਨਾਲੋਂ 126% ਵਾਧੂ ਹੋਈ ਹੈ। ਇੰਨਾ ਹੀ ਨਹੀਂ, ਦਸੰਬਰ 'ਚ ਅਕਸਰ ਦੇਖਿਆ ਜਾਂਦਾ ਹੈ ਕਿ ਇਸ ਮਹੀਨੇ 'ਚ ਸ਼ਾਇਦ ਹੀ ਬਾਰਿਸ਼ ਹੁੰਦੀ ਹੈ। ਇੱਕ ਨਵਾਂ ਰਿਕਾਰਡ ਇੱਕ ਇਹ ਬਾਰਿਸ਼ ਨੇ ਜਿਹੜਾ ਕਿ ਦਰਜ ਕਰ ਦਿੱਤਾ ਹੈ। ਦਸੰਬਰ ਮਹੀਨੇ ਦੇ ਪਹਿਲੇ 3 ਹਫ਼ਤੇ ਸੁੱਕੇ ਰਹੇ, ਤਾਂ ਇਸ ਵਾਰ ਤਾਪਮਾਨ ਦੇ ਵਿੱਚ ਜ਼ਿਆਦਾ ਵਾਧਾ ਨਹੀਂ ਹੋਇਆ, ਯਾਨੀ ਔਸਤ ਤਾਪਮਾਨ ਵੱਧ ਤੋਂ ਵੱਧ ਸਿਰਫ 20 ਅਤੇ 21 ਡਿਗਰੀ ਹੀ ਰਿਹਾ ਹੈ। ਤਾਂ ਜਿਹੜਾ ਕਿ ਹਿਮਾਚਲ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਵੇਗੀ, ਤਾਂ ਆਮ ਜਿਹੀ ਗੱਲ ਹੈ ਕਿ ਜਿਹੜੀ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਠੰਡ ਹੈ ਉਹ ਜਿਹੜੀ ਵਧਣੀ ਸ਼ੁਰੂ ਹੋ ਜਾਵੇਗੀ। ਤਾਂ ਤੁਸੀਂ ਵੀ ਜ਼ਰੂਰ ਇਸ ਠੰਡ ਤੋਂ ਆਪਣਾ ਬਚਾਅ ਰੱਖਣਾ ਹੈ, ਖਿਆਲ ਰੱਖਣਾ ਹੈ ਠੰਡ ਤੋਂ। ਤਾਂ ਜਿਹੜੀ ਕਿ ਜਨਵਰੀ ਦੇ ਮਹੀਨੇ ਦੇ ਵਿੱਚ ਠੰਡ ਦਾ ਕੀ ਹਾਲ ਰਹਿਣ ਵਾਲਾ ਹੈ, ਉਸ ਨੂੰ ਲੈ ਕੇ ਜਿਹੜੀ ਅੱਜ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਸਾਡੀ ਖਬਰ ਕਿੱਥੋਂ ਬੈਠ ਕੇ ਦੇਖ ਰਹੇ ਹੋ, ਜ਼ਰੂਰ ਆਪਣੇ ਜ਼ਿਲ੍ਹੇ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਸਾਡੇ ਨਾਲ ਸਾਂਝਾ ਕਰੋ। ਤਾਂ ਕੀ ਹਾਲ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ, ਉਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।
ਕਿੱਥੋਂ ਆਏ ਹੋ, ਕਿੱਥੇ ਚੱਲੇ ਹੋ? ਅੱਜ ਕੱਲ੍ਹ ਧੁੰਦ ਬਹੁਤ ਪਈ ਹੈ, ਇਹਦੇ ਬਾਰੇ ਕਹੋ।
ਸਰ, ਗੱਲ ਇੱਦਾਂ ਜੀ, ਮੇਰਾ ਨਾਮ ਦਿਲਬਰ ਸਿੰਘ ਆ ਪਿੰਡ ਮੇਰਾ ਰਣਧੀਰਪੁਰ ਆ ਤੇ ਮੈਂ ਖੁਦ ਜਾਣੀ ਚੱਲਿਆ ਸੀਗਾ, ਆਪਣੇ ਕਪੂਰਥਲਾ ਚੱਲਿਆ ਸੀਗਾ, ਕੋਈ ਮੈਨੂੰ ਜ਼ਰੂਰੀ ਕੰਮ ਸੀਗਾ। ਵੈਸੇ ਤਾਂ ਅਸੀਂ ਇੱਕ ਧੁੰਦ ਦੀ ਕੋਸ਼ਿਸ਼ ਕਰੀਦੀ ਆ ਕਿ ਅਸੀਂ ਜਿਹੜਾ ਨਾ ਧੁੰਦ ਦੇ ਵਿੱਚ ਨਾ ਹੀ ਨਿਕਲਿਆ ਜਾਵੇ, ਕਿਉਂਕਿ ਆਪਣੇ ਆਪ ਨੂੰ ਸੇਫ ਰੱਖਿਆ ਜਾਵੇ ਔਰ ਦੂਜੇ ਵੀ ਸੇਫ ਰਹਿਣ। ਪਰ ਮਜਬੂਰੀ ਇਹ ਆ ਵੀ ਜਦੋਂ ਕੰਮ ਹੁੰਦਾ ਵਾ ਫਿਰ ਸਾਨੂੰ ਜਾਣਾ ਆਉਣਾ ਪੈਂਦਾ ਵਾ। ਮੈਂ ਗੱਡੀ ਤੇ ਜਾਣਾ ਸੀਗਾ ਆਪਣੇ ਕੰਮ ਵਾਸਤੇ ਕਪੂਰਥਲਾ ਨੂੰ, ਲੇਕਿਨ ਕਪੂਰਥਲਾ ਨੂੰ ਧੁੰਦ ਦੇਖਦੇ ਹੋਏ ਫਿਰ ਮੈਂ ਗੱਡੀ ਨੂੰ ਜਿਹੜਾ ਪੋਸਟਪੋਨ ਕਰਕੇ ਤੇ ਸਕੂਟਰੀ ਤੇ ਜਾ ਰਿਹਾ ਆਪਣੇ ਕਪੂਰਥਲਾ ਵਾਸਤੇ। ਤੇ ਇਹ ਆ ਵੀ ਦੂਜੀ ਗੱਲ ਇਹ ਆ ਵੀ ਦੇਖੋ, ਧੁੰਦ ਵੀ ਵੱਧਦੀ ਜਾ ਰਹੀ ਆ ਤੇ ਠੰਡ ਵੀ ਵੱਧਦੀ ਜਾ ਰਹੀ ਆ, ਦੋਨੇ ਚੀਜ਼ਾਂ ਨਾਲੋਂ ਨਾਲ ਆ। ਔਰ ਮੈਂ ਖੁਦ ਵੀ ਆਪਣੇ ਪੂਰਾ ਬੰਦੋਬਸਤ ਕਰਕੇ ਕੱਪੜੇ ਮੋਟੇ ਪਾ ਕੇ ਫੇਰ ਹੀ ਚੱਲਿਆ, ਜਦ ਕਿ ਜੇ ਮੈਂ ਗੱਡੀ 'ਤੇ ਜਾਂਦਾ ਸੀ ਤਾਂ ਮੈਨੂੰ ਹੋ ਸਕਦਾ ਵੀ ਇਹਨਾਂ ਕੱਪੜਿਆਂ ਦੀ ਵੀ ਘੱਟ ਲੋੜ ਪੈਂਦੀ। ਤੇ ਪਰ ਹੁਣ ਸਮੇਂ ਨੂੰ ਔਰ ਆਪਣੀ ਠੰਡ ਨੂੰ ਦੇਖਦਿਆਂ ਹੋਇਆਂ, ਲਾਈਫ ਨੂੰ ਸੇਫ ਕਰਦਿਆਂ ਹੋਇਆਂ ਫਿਰ ਮੈਨੂੰ ਹੁਣ ਸਕੂਟਰ ਤੇ ਜਾਣਾ ਪੈ ਗਿਆ, ਤਾਂ ਕਿ ਸਕੂਟਰ ਵੀ ਬਹੁਤ ਹੌਲੀ ਹੌਲੀ ਜਾਣੀ ਆ, ਜ਼ਿਆਦਾ ਸਪੀਡ ਤੇ ਮੈਂ ਸਕੂਟਰ ਵੀ ਨਹੀਂ ਚਲਾ ਸਕਦਾ, ਕਿਉਂਕਿ ਇਸ ਵੇਲੇ ਜਿਹੜੀ ਵਿਜੀਬਿਲਟੀ ਆ ਉਹ ਮੇਰੇ ਹਿਸਾਬ ਨਾਲ 200, 250, 300, 300 ਮੀਟਰ ਦੀ ਜਿਹੜੀ ਆ ਧੁੰਦ ਦੀ ਜਿਹੜੀ ਵਿਜੀਬਿਲਟੀ ਆ ਇਸ ਵੇਲੇ ਜਿਹੜੀ ਆਪਾਂ ਦੇਖ ਸਕਦੇ ਹਾਂ ਜਿਹੜੀ। ਜੀ ਸਰ।